ਸਾਧ ਹੁੰਦੀ ਹੈ ਦਿਲਾਂ ਦੇ ਨਾਲ। ਰਤੇ ਇਸ਼ਕ ਖੁਦਾਏ ਰੰਗ ਦੀਦਾਰ ਕੇ। ਉਹ ਸਤਿਗੁਰੂ ਜੀ ਦਾ ਦਰਸ਼ਨ ਇੰਨੀ ਰੀਝ ਨਾਲ ਕਰਦੇ ਆ ਨਾ ਕਿ ਉਹਨਾਂ ਨੂੰ ਹਰ ਇੱਕ ਮੂਮੈਂਟ ਦਾ ਪਤਾ ਹੁੰਦਾ ਹੈ। ਤੇ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਜੀ ਨੂੰ ਤੱਕਣ ਵਾਲੇ ਸਨ, ਉਹ ਪੁੱਛਦੇ ਆ, ਸੱਚੇ ਪਾਤਸ਼ਾਹ, ਅੱਜ ਸਾਰੀ ਜ਼ਿੰਦਗੀ ਤੁਸੀਂ ਕਦੇ ਇਹ ਰੰਗ ਨਹੀਂ ਬੰਨ੍ਹਿਆ, ਇਸ ਰੰਗ ਦੀ ਦਸਤਾਰ ਨਹੀਂ ਸਜਾਈ, ਅੱਜ ਕਿਉਂ? ਸਤਿਗੁਰੂ ਪਾਤਸ਼ਾਹ ਕਹਿੰਦੇ, ਇਹ ਸ਼ਹੀਦੀਆਂ ਦਾ ਰੰਗ ਹੈ। ਸਾਨੂੰ ਪਤਾ ਹੈ ਕਿ ਦਿੱਲੀ ਜਾਣਾ ਤੇ ਦਿੱਲੀ ਤੋਂ ਵਾਪਸ ਨਹੀਂ ਆਉਣਾ। ਮਾਤਾ ਨਾਨਕੀ ਜੀ, ਧੰਨ ਮਾਤਾ ਗੁਜਰ ਕੌਰ ਜੀ ਗੁਰੂ ਤੇਗ ਬਹਾਦਰ ਸਾਹਿਬ ਦੇ ਮਹਿਲ ਤੇ ਬਾਲ ਗੋਬਿੰਦ ਰਾਏ ਜੀ 9 ਸਾਲ ਦੀ ਉਮਰ ਦੇ ਵਿੱਚ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਨੂੰ ਵਿਦਾਇਗੀ ਦੇਣ ਵਾਸਤੇ ਆਏ ਸਨ। ਸਤਿਗੁਰੂ ਪਾਤਸ਼ਾਹ ਜੀ ਦੀ ਜਿਹੜੀ ਆਖਰੀ ਵਾਰਤਾਲਾਪ ਹੁੰਦੀ ਹੈ ਨਾ, ਵਾਰੀ ਵਾਰੀ ਸਾਰਿਆਂ ਨੂੰ ਮਿਲਣਾ ਕਰਦੇ। ਸੰਗਤਾਂ ਨੇ ਪੁੱਛਿਆ, ਅੱਜ ਕਿਉਂ? ਸਤਿਗੁਰੂ ਕਹਿੰਦੇ, ਇਹ ਸ਼ਹੀਦੀਆਂ ਦਾ ਰੰਗ ਹੈ। ਇਹ ਸ਼ਹੀਦੀਆਂ ਦੇ ਰੰਗ ਨੇ ਜਿਹੜੇ ਨਾ, ਉਹ ਸ਼ਹੀਦਾਂ ਨੂੰ ਸੋਹਣੇ ਲੱਗਦੇ ਹਨ। ਸਤਿਗੁਰੂ ਜੀ ਨੇ ਜ਼ਿਕਰ ਕੀਤਾ ਨਾ, ਜਾ ਕੋ ਹਰ ਰੰਗ ਲਾਗੋ ਇਸ ਜੁਗ ਮੈਂ ਸੋ ਕਹੀਅਤ ਹੈ ਆਤਮ ਜਿਣੈ ਸਗਲ ਵਸ ਤਾ ਕੈ ਜਾ ਕਾ ਸਤਿਗੁਰ ਪੂਰਾ।
ਸੂਰਾ।
ਠਾਕੁਰ ਗਾਈਐ ਆਤਮ ਰੰਗ, ਸ਼ਰਣੀ ਪਾਵਨ ਨਾਮ ਧਿਆਵਨ ਸਹਿਜ ਸੁਭਾਵਨ
ਸੰਗ।
ਇਹ ਰੰਗ, ਦੁਨੀਆ ਦੇ ਰੰਗ ਉਤਰ ਜਾਂਦੇ ਆ, ਕੱਚਾ ਰੰਗ ਕੁਸੁੰਬ ਕਾ ਥੋਰੜਿਆਂ ਦਿਨ ਚਾਰ ਜੀਣਾ। ਪਰ ਇਹ ਰੰਗ ਪਾਤਸ਼ਾਹ ਕਹਿੰਦੇ ਬੰਦ ਬੰਦ ਕੱਟਿਆ ਜਾਂਦਾ, ਫਿਰ ਵੀ ਇਹ ਰੰਗ ਉਤਰਦਾ ਨਹੀਂ। ਖੋਪਰੀਆਂ ਉਤਰ ਜਾਂਦੀਆਂ, ਦੇਗਾਂ ਦੇ ਵਿੱਚ ਉਬਲਿਆ ਜਾ ਸਕਦਾ ਹੈ, ਪਰ ਇਹ ਰੰਗ ਲਹਿੰਦਾ ਨਹੀਂ, ਇਹ ਰੰਗ ਐਸਾ ਹੈ। ਤੇ ਧੰਨ ਮਾਤਾ ਨਾਨਕੀ ਜੀ ਦੇ ਕੋਲ ਆ ਕੇ ਨਾ ਇੱਕ ਬੇਨਤੀ ਰੂਪ ਸ਼ਬਦ ਉਚਾਰਨ ਕੀਤਾ। ਪਾਤਸ਼ਾਹ ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ, ਮਾਂ, ਬੜਾ ਸਮਾਂ ਵੇਖਿਆ ਔਖਾ ਸੌਖਾ। ਗੁਰੂ ਹਰਕ੍ਰਿਸ਼ਨ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਸੱਚਖੰਡ ਜਾਣ ਤੋਂ ਬਾਅਦ ਜਿਹੜੇ ਬਚਨ ਸਨ ਕਿ ਬਾਬਾ ਵਸੇ ਗ੍ਰਾਮ ਬਕਾਲੇ, ਉਸ ਤੋਂ ਬਾਅਦ 22 ਧਾਰ ਦੀਆਂ ਮੰਜੀਆਂ ਲੱਗਣੀਆਂ, ਬਕਾਲੇ ਨੂੰ ਛੱਡਣਾ ਪਿਆ, ਅਨੰਦਪੁਰ ਸਾਹਿਬ ਵਸਾਇਆ, ਬੜਾ ਕੁਝ ਵੇਖਿਆ। ਪਰ ਮਾਂ, ਮੈਂ ਇੱਕ ਬੇਨਤੀ ਕਰਦਾ ਕਿ ਤੁਹਾਡੀ ਸੇਵਾ ਦੇ ਵਿੱਚ ਕੋਈ ਕਮੀ ਤੇ ਨਹੀਂ ਰਹਿ ਗਈ? ਇੱਕ ਮਾਂ ਤੇ ਇੱਕ ਪੁੱਤਰ ਦੇ ਅਖੀਰਲੇ ਬਚਨ ਨੇ। ਕਹਿੰਦੇ, ਤੁਹਾਡੀ ਕੋਈ ਇੱਛਾ ਅਧੂਰੀ ਰਹਿੰਦੀ ਹੋਵੇ, ਕੋਈ ਸੇਵਾ ਮੈਂ ਕਰਨੀ ਹੋਵੇ, ਧੰਨ ਮਾਤਾ ਨਾਨਕੀ ਜੀ ਨੇ ਨਾ ਪਤਾ ਸੀ ਕਿ ਪੁੱਤਰ ਨੇ ਵਾਪਸ ਨਹੀਂ ਆਉਣਾ, ਕੋਈ ਅਣਜਾਣ ਨਹੀਂ ਸੀ। ਇੱਕੋ ਇੱਛਾ ਰੱਖੀ, ਕਹਿੰਦੇ ਲਾਲ ਜੀ ਇੱਕ ਇੱਛਾ ਹੈ। ਉਹ ਇੱਛਾ ਕੀ ਸੀ? ਕਹਿੰਦੇ ਜਿੱਦਾਂ ਦਾ ਹੱਸਦਾ ਚਿਹਰਾ ਜਾ ਰਿਹਾ ਨਾ, ਇਦਾਂ ਦਾ ਹੱਸਦਾ ਚਿਹਰਾ ਵਾਪਸ ਆਉਣਾ ਚਾਹੀਦਾ। ਵੇਖੋ ਇੱਛਾ ਕੀ ਹੈ। ਆਪਾਂ ਪਹਿਲਾਂ ਗੱਲ ਕੀਤੀ ਹੈ ਨਾ, ਕੋਈ ਇੱਛਾ ਰੱਖਦਾ ਜ਼ਮੀਨ ਦੀ, ਕੋਈ ਜਾਇਦਾਦ ਦੀ, ਕੋਈ ਪੁੱਤਰ ਧੀਆਂ ਦੀ, ਪਰ ਗੁਰੂ ਕਹਿ ਦੀ ਇੱਛਾ ਕੀ ਸੀ? ਧੰਨ ਮਾਤਾ ਨਾਨਕੀ ਜੀ ਦੀ ਇੱਛਾ ਸੀ, ਕਹਿੰਦੀ ਪੁੱਤਰ ਜੀ, ਲਾਲ ਜੀ ਕਹਿੰਦੇ ਇੱਕੋ ਇੱਛਾ ਹੈ ਕਿ ਇਹ ਹੱਸਦਾ ਚਿਹਰਾ ਜਿੱਦਾਂ ਜਾ ਰਿਹਾ ਨਾ, ਇਦਾਂ ਹੀ ਇਸ ਚਿਹਰੇ ਦਾ ਨੂਰ, ਇਸ ਚਿਹਰੇ ਦੀ ਬੰਦਗੀ, ਇਸ ਚਿਹਰੇ ਦਾ ਇਲਾਹੀ ਜਾਹੋ ਜਲਾਲ ਇਦਾਂ ਹੀ ਵਾਪਸ ਹੋਣਾ ਚਾਹੀਦਾ। ਸਤਿਗੁਰੂ ਕਹਿੰਦੇ ਠੀਕ ਹੈ, ਸਤ ਬਚਨ। ਧੰਨ ਮਾਤਾ ਗੁਜਰ ਕੌਰ ਜੀ ਨਾਲ ਬਚਨ ਬਿਲਾਸ ਹੋਏ, ਕਹਿੰਦੇ ਗੁਜਰੀ ਤੇ ਬੜਾ ਔਖਾ ਸਮਾਂ ਵੇਖਿਆ, ਪਰ ਇਹ ਸ਼ੁਰੂਆਤ ਹੈ। ਤੇ ਭਾਣੇ ਦਾ ਸਿਲੇਬਸ ਜਿਹੜਾ ਨਾ, ਸਿਦਕ ਜਿਹੜਾ, ਉਹ ਅੱਗੇ ਸੰਗਤਾਂ ਨੂੰ ਪੜ੍ਹਾਉਣਾ ਹੈ, ਪੁੱਤਰ ਨੂੰ ਪੜ੍ਹਾਉਣਾ ਹੈ, ਪੋਤਰਿਆਂ ਨੂੰ ਪੜ੍ਹਾਉਣਾ ਹੈ। ਧੰਨ ਮਾਤਾ ਗੁਜਰ ਕੌਰ ਜੀ ਕਹਿਣ ਲੱਗੇ, ਸਾਈਂ ਜੀ ਇਹ ਭਾਣੇ ਦਾ ਸਿਲੇਬਸ ਤੇ ਤੁਸਾਂ ਮੈਨੂੰ ਪੜ੍ਹਾਇਆ ਹੀ ਨਹੀਂ, ਤੁਸੀਂ ਸੇਵਾ ਵੀ ਸਿਖਾਈ ਹੈ, ਸਿਦਕ ਵੀ ਸਿਖਾਇਆ, ਗੁਰੂ ਦੀ ਆਗਿਆ ਦੇ ਵਿੱਚ ਰਹਿਣਾ ਵੀ ਸਿਖਾਇਆ, ਪਰ ਸੱਚੇ ਪਾਤਸ਼ਾਹ ਇਹ ਭਾਣੇ ਦਾ ਭਾਣੇ ਦੇ ਵਿੱਚ ਰਹਿਣਾ ਤੇ ਤੁਸੀਂ ਸਿਖਾਇਆ ਹੀ ਨਹੀਂ। ਗੁਰੂ ਤੇਗ ਬਹਾਦਰ ਸਾਹਿਬ ਕਹਿੰਦੇ ਗੁਜਰੀ ਅਸੀਂ ਸਿਖਾਵਾਂਗੇ। ਕਹਿਣ ਲੱਗੇ ਹੁਣ ਤੇ ਤੁਸਾਂ ਵਾਪਸ ਨਹੀਂ ਆਉਣਾ, ਕਿਵੇਂ ਸਿਖਾਓਗੇ? ਸਤਿਗੁਰੂ ਕਹਿੰਦੇ ਸਿਖਾਵਾਂਗੇ। ਪੁੱਤਰ ਨੂੰ ਲਾਡ ਦੇ ਕੇ, ਪਿਆਰ ਦੇ ਕੇ, ਮਾਤਾ ਦੇ ਚਰਨੀ ਹੱਥ ਲਾ ਕੇ, ਕਿਉਂਕਿ ਜੇ ਸੰਸਕਾਰ ਸਿੱਖਣਾ ਹੈ ਨਾ, ਕਦੇ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਜੀਵਨ ਪੜ੍ਹਿਓ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਇੱਕ ਸ਼ਬਦ ਅਸੀਂ ਪੜ੍ਹਦੇ ਹਾਂ, ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ, ਸੁਖ ਸਨੇਹ ਅਰ ਭੈ ਨਹੀਂ ਜਾ ਕੈ ਕੰਚਨ ਮਾਟੀ ਮਾਨੈ, ਨਹਿ ਨਿੰਦਿਆ ਨਹਿ ਉਸਤਤ ਜਾ ਕੈ ਲੋਭ ਮੋਹ ਅਭਿਮਾਨਾ, ਹਰਖ ਸੋਗ ਤੇ ਰਹਿ ਨਿਆਰੋ ਨਾਹਿ ਮਾਨ ਅਪਮਾਨਾ, ਆਸਾ ਮਨਸਾ ਸਗਲ ਤਿਆਗੈ ਜਗ ਤੇ ਰਹਿ ਇਹ ਪੂਰਾ ਸ਼ਬਦ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਜ਼ਿੰਦਗੀ ਦੇ ਪੂਰੇ ਫਲਸਫੇ ਨੂੰ ਸਮਝਾ ਦਿੰਦਾ ਹੈ।
ਨਿਰਾਸਾ।
ਗੁਰੂ ਤੇਗ ਬਹਾਦਰ ਸਾਹਿਬ ਦਾ ਜੀਵਨ ਕਿੱਦਾਂ ਦਾ ਸੀ। ਸੰਗਤਾਂ ਪੁੱਛਦੀਆਂ ਕਦੋਂ ਮੇਲ ਹੋਣਗੇ, ਕਦੋਂ ਵਾਪਸ ਦੀਦਾਰ ਹੋਣਗੇ? ਤੇ ਪਾਤਸ਼ਾਹ ਜੀ ਜਵਾਬ ਦਿੰਦੇ ਆ, ਉਹ ਹੁਣ ਤਾਂ ਹੋਣਗੇ ਸੰਜੋਗਾਂ ਨਾਲ ਮੇਲੇ, ਨਦੀਆਂ ਦੇ ਨੀਰ ਵਿਛੋੜੇ। ਹੋਣਗੇ ਸੰਜੋਗਾਂ ਨਾਲ ਮੇਲੇ, ਨਦੀਆਂ ਦੇ ਨੀਰ ਵਿਛੋੜੇ।
ਮੇਰੇ ਪਿਆਰੇ ਜੀ, ਨਦੀਆਂ ਦੇ ਨੀਰ ਵਿਛੜੇ। ਮੇਰੇ ਪਿਆਰੇ ਜੀ, ਨਦੀਆਂ ਦੇ ਨੀਰ ਵਿਛੜੇ।
ਵੀਰ ਵਿਛੜੇ, ਮੇਰੇ ਪਿਆਰੇ, ਨਦੀਆਂ ਦੇ ਨੀਰ ਵਿਛੜੇ। ਮੇਰੇ ਪਿਆਰੇ, ਨਦੀਆਂ ਦੇ ਨੀਰ ਵਿਛੜੇ।
ਹੋਣਗੇ ਸੰਜੋਗਾਂ ਨਾਲ ਮੇਲੇ ਨੀ, ਸੰਜੋਗਾਂ ਨਾਲ ਮੇਲੇ, ਨਦੀਆਂ ਦੇ ਨੀਰ ਵਿਛੜੇ। ਹੋਣਗੇ ਸੰਜੋਗਾਂ ਨਾਲ ਮੇਲੇ, ਨਦੀਆਂ ਦੇ ਨੀਰ ਵਿਛੜੇ।
ਸੰਜੋਗਾਂ ਨਾਲ ਮੇਲੇ, ਨਦੀਆਂ ਦੇ ਨੀਰ ਵਿਛੜੇ। ਹੁਣ ਤਾਂ ਹੋਣਗੇ ਸੰਜੋਗਾਂ ਨਾਲ ਮੇਲੇ, ਹੋਣਗੇ ਸੰਜੋਗਾਂ ਨਾਲ ਮੇਲੇ, ਨਦੀਆਂ ਦੇ ਨੀਰ ਵਿਛੜੇ। ਹੁਣ ਤਾਂ ਹੋਣਗੇ ਸੰਜੋਗਾਂ ਨਾਲ ਮੇਲੇ, ਨਦੀਆਂ ਦੇ ਨੀਰ ਵਿਛੜੇ।